ਜੀ ਸਰ, ਜਿਹੜੇ ਇਹ ਗੁਰਮੀਤ ਸਿੰਘ ਕਾਲਾ ਧਨੌਲਾ ਦੀ ਅੱਜ ਡੈੱਡ ਬੋਡੀ ਇੱਥੇ ਲਿਆਂਦੀ ਗਈ ਸੀ, ਕਿਸ ਤਰ੍ਹਾਂ ਇੱਥੇ ਰੱਖਿਆ ਤੇ ਕਿਸ ਤਰ੍ਹਾਂ ਇੰਤਜ਼ਾਮ ਕਰਕੇ ਅੱਗੇ ਪ੍ਰਵਾਨ ਦਿੱਤੇ ਜਾ ਰਹੇ?
ਜਿਵੇਂ ਜੀ ਕੱਲ੍ਹ ਤੁਹਾਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੀ ਸੀ ਕਿ ਜੋ ਕੱਲ੍ਹ ਏਜੀਟੀਐਫ ਦੇ ਨਾਲ ਐਨਕਾਊਂਟਰ ਦੇ ਦੌਰਾਨ gangster kala dhanaula ਦੀ ਮੌਤ ਹੋ ਗਈ ਸੀ। ਸੋ ਕੱਲ੍ਹ ਸ਼ਾਮ ਉਹਦੀ ਜਿਹੜੀ ਬਾਡੀ ਨੂੰ ਲਿਆ ਕੇ ਇੱਥੇ ਸਿਵਲ ਹਸਪਤਾਲ ਬਰਨਾਲਾ ਮੋਰਚਰੀ ਵਿੱਚ ਰੱਖਿਆ ਗਿਆ ਸੀ। ਅੱਜ ਸਵੇਰੇ ਮਾਣਯੋਗ ਸਿਵਲ ਜਿਹੜੇ ਸੀਨੀਅਰ ਮੈਡੀਕਲ ਅਫਸਰ ਬਰਨਾਲਾ ਨੇ, ਉਹਨਾਂ ਨੂੰ ਜਿਹੜੀ ਹੈ ਰਿਕੁਐਸਟ ਕਰਕੇ ਉਹਨਾਂ ਵੱਲੋਂ ਇੱਕ ਡਾਕਟਰਾਂ ਦਾ ਤਿੰਨ ਮੈਂਬਰੀ ਬੋਰਡ ਬਣਾਇਆ ਗਿਆ, ਜੋ ਉਹ ਬੋਰਡ ਦੁਆਰਾ ਹੁਣ ਗੁਰਮੀਤ ਸਿੰਘ ਕਾਲਾ ਧਨੌਲਾ ਦੀ ਜਿਹੜੀ ਬਾਡੀ ਦਾ ਪੋਸਟਮਾਰਟਮ ਕੀਤਾ ਜਾ ਰਿਹਾ। ਉਹ ਪੋਸਟਮਾਰਟਮ ਦੀ ਜਿਹੜੀ ਪ੍ਰਕਿਰਿਆ ਉਹ ਜਾਰੀ ਹੈ। ਇਹ ਕਰਨ ਤੋਂ ਬਾਅਦ ਜਿਹੜੀ ਬਾਡੀ ਉਹਦੇ ਪਰਿਵਾਰਕ ਮੈਂਬਰਾਂ ਨੂੰ ਸੌਂਪੀ ਜਾਵੇਗੀ।
ਸਰ, ਜਿਹੜੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸੀ, ਉਹਨਾਂ ਦੀ ਕੀ ਹਾਲਤ ਹੈ?
ਜੀ, ਪੁਲਿਸ ਮੁਲਾਜ਼ਮ ਇੱਕ ਇੰਸਪੈਕਟਰ ਪੁਸ਼ਵਿੰਦਰ ਸਿੰਘ ਜ਼ਖਮੀ ਹੋਏ ਸੀਗੇ, ਉਹਨਾਂ ਦੇ ਉੱਤੇ ਗਨਸ਼ਾਟ ਇੰਜਰੀ ਹੈ, ਤੇ ਇੱਕ ਸਬ ਇੰਸਪੈਕਟਰ ਜਸਪ੍ਰੀਤ ਸਿੰਘ ਏਜੀਟੀਐਫ ਦੇ, ਉਹ ਜਿਹੜੇ ਜ਼ਖਮੀ ਹੋਏ ਸੀਗੇ, ਉਹ ਦੋਨੇ ਹੀ ਇੱਥੇ ਸਿਵਲ ਹਸਪਤਾਲ ਬਰਨਾਲਾ ਹੀ ਇਸ ਵੇਲੇ ਦਾਖਲ ਨੇ। ਉਹਨਾਂ ਦੀ ਕੰਡੀਸ਼ਨ ਸਟੇਬਲ ਹੈ।
ਸਰ, ਜਿਹੜੀ ਅ, ਮਤਲਬ ਕਿ ਅ, ਪੁਲਿਸ ਵਾਲੇ ਇੱਥੇ ਤੈਨਾਤ ਘਰੇ ਵੀ ਕੀਤੀ ਹੈ, ਕੋਈ ਕੋਈ ਰਿਸਕ ਨੂੰ ਕੀਤੀ ਹੈ ਜਾਂ ਕੋਈ?
ਨਹੀਂ, ਇਹ ਜਸਟ ਇੱਕ ਜੀ ਐਜ਼ ਅ ਪ੍ਰੀਵੈਂਟਿਵ ਮੈਜਰ ਇਹ ਜਿਹੜੀ ਡਿਪਲੋਇਮੈਂਟ ਕੀਤੀ ਗਈ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਤੇ ਪੁਲਿਸ ਮੁਕਾਬਲਾ ਕਿੰਨਾ ਚਿਰ ਹੋਇਆ ਜੀ ਕੱਲ੍ਹ?
ਇਹ ਜਿਵੇਂ ਕੱਲ੍ਹ ਐਸਐਸਪੀ ਸਾਹਿਬ ਨੇ ਦੱਸਿਆ ਹੀ ਹੈ, ਜਿਹੜੀ ਕੱਲ੍ਹ ਉਹਨਾਂ ਨੇ ਸਾਰੀਆਂ ਟਾਈਮਿੰਗਸ ਬਰੀਫ ਕੀਤੀਆਂ ਨੇ, ਉਸ ਹਿਸਾਬ ਨਾਲ ਹੀ ਇਹ ਸਾਰਾ ਹੋਇਆ ਹੈਗਾ।
ਕਿੰਨੇ ਸਰ ਇਹਦੀ ਗੋਲੀਆਂ ਤੇ ਕਿੰਨੇ ਗੋਲੀਆਂ ਵੱਜੀਆਂ ਨੇ?
ਇਹ ਤਾਂ ਪੋਸਟਮਾਰਟਮ ਰਿਪੋਰਟ ਆਉਣ ਤੇ ਪਤਾ ਲੱਗੂਗਾ ਜੀ, ਹੁਣ ਡਾਕਟਰ ਸਾਹਿਬ ਐਗਜ਼ਾਮਿਨ ਕਰ ਰਹੇ ਨੇ।
ਸਰ, ਇਹ ਗੁਪਤ ਸੂਚਨਾ ਦੇ ਆਧਾਰ ਤੇ ਹੋਇਆ ਜੀ ਜਾਂ ਪੁਲਿਸ ਨੂੰ ਪਹਿਲਾਂ ਹੀ ਇਹਦੇ ਟਿਕਾਣੇ ਦਾ ਕੁਝ ਪਤਾ ਸੀਗਾ ਜੀ?
ਦੇਖੋ ਜੀ, ਜਿਵੇਂ ਕੱਲ੍ਹ ਮਾਣਯੋਗ ਏਆਈਜੀ ਐਸਟੀਐਫ ਸ਼੍ਰੀ ਸੰਦੀਪ ਗੋਇਲ ਜੀ ਅਤੇ ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਨੇ ਕੱਲ੍ਹ ਮੀਡੀਆ ਨੂੰ ਬਰੀਫ ਕੀਤਾ ਹੀ ਸੀ ਕਿ ਕਈ ਦਿਨਾਂ ਤੋਂ ਜਿਹੜਾ ਏਜੀਟੀਐਫ ਤੇ ਬਰਨਾਲਾ ਪੁਲਿਸ ਇਹਦੇ ਉੱਤੇ ਇਹਨੂੰ ਟਰੈਕ ਕਰ ਰਹੀ ਸੀ, ਤੇ ਕੱਲ੍ਹ ਏਜੀਟੀਐਫ ਦੀ ਟੀਮ ਨੂੰ ਇੱਕ ਜਿਹੜੀ ਇਤਲਾਹ ਮਿਲੀ ਸੀ, ਜਿਹਦੇ ਤੇ ਕਾਰਵਾਈ ਕਰਦੇ ਹੋਏ ਸੀ।
ਇਹ 'ਤੇ ਸਰ ਕਿੰਨੇ ਕੁ ਕਿੰਨੇ ਕੁ ਕ੍ਰਿਮੀਨਲ ਪਰਚੇ ਦਰਜ ਸੀ?
ਬਾਈ ਮਗਰ ਕਰੀ ਮੋਬਾਈਲ।
ਇਹਦੇ ਸਤਾਹਠ ਦੇ ਅਰਾਊਂਡ ਜਿਹੜੇ ਕ੍ਰਿਮੀਨਲ ਕੇਸ ਦਰਜ ਸੀਗੇ ਜੀ, ਤੇ ਰੀਸੈਂਟਲੀ ਇੱਕ ਤਿੰਨ ਸੌ ਸੱਤ ਦਾ ਕੇਸ ਹੋਇਆ ਸੀ ਜੋ ਧਨੌਲੇ ਵਿੱਚ, ਮੁਕੱਦਮਾ ਨੰਬਰ ਦੋ ਥਾਣਾ ਧਨੌਲਾ ਦਾ ਜਿਹੜਾ, ਜਿਹਦੇ ਵਿੱਚ ਇਹ ਵਾਂਟਡ ਸੀ, ਇਹਦੇ ਵਿੱਚ ਇਹ ਭਗੌੜਾ ਸੀ।
ਤੇ ਜਿਹੜੇ ਨਾਲ ਦੇ ਸਾਥੀ ਦੇ ਫੜੇ ਫੜੇ ਗਏ ਨੇ, ਉਹਨਾਂ ਨੂੰ ਕਿੱਥੇ ਰੱਖਿਆ?
ਉਹ ਜਿਹੜੇ ਨਾਲ ਦੇ ਸਾਥੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ, ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।